ਚੀਜ਼ ਤਾਂ ਸੀਗੀ ਇਹ ਬਹੁਤ ਵਧੀਆ, ਫੇਸਬੁੱਕ ਤੇ ਹੋਰ ਜਿਹੜੀਆਂ ਐਪਾਂ, ਪਰ ਲੋਕ ਸਾਡੇ ਯਾਰ ਡਾਲਰਾਂ ਦੀ ਲਲਕ 'ਚ ਇਹੋ ਜਿਹੇ ਪਏ, ਉਹੀ ਝੂਠ ਮਾਰ ਮਾਰ ਝੂਠੀਆਂ ਵੀਡੀਓ ਬਣਾਈ ਜਾਂਦੇ। ਕਈ ਤਾਂ ਪਤੰਦਰ ਨਾ ਕੈਮਰਾ ਲਾ ਕੇ ਫੇਕ ਬਣਾ ਲੈਂਦੇ ਵੀ ਸਾਡੇ ਚੋਰ ਆ ਗਿਆ, ਆਹ ਹੋ ਗਿਆ, ਹਨਾ। ਇਹ ਰੁਝਾਨ ਮਾੜਾ। ਇੱਕ ਬਾਈ ਨੂੰ ਮੈਂ ਜਾਣਦਾ, ਉਹਨੇ ਮੂਸੇ ਵਾਲੇ ਦੀ ਕਿਤਾਬ ਲੈ ਲਈ ਜਿਹੜੀ ਉਹਦੇ ਦੋਸਤ ਨੇ ਲਿਖੀ। ਠੀਕ ਆ, ਲੇਖਕ ਲੋਕ ਉਹਦੇ ਨਾਲ ਜੁੜੇ ਹੋਏ ਆ ਵੀ ਚੱਲ ਲੇਖਕ ਭਰਾ। ਉਹਨੇ ਦੋ ਚਾਰ ਗੱਲਾਂ ਇਹੋ ਜਿਹੀਆਂ ਕੀਤੀਆਂ ਜਿਹੜੀਆਂ ਯਾਰੀ ਨੂੰ ਨਹੀਂ ਸੋਭਦੀਆਂ। ਜੇ ਤੈਨੂੰ ਬੰਦੇ ਨੇ ਕੋਈ ਦੋ ਚਾਰ ਗੱਲਾਂ ਦੱਸਤੀਆਂ ਆਪਦੀਆਂ ਨਿੱਜੀ, ਜਿਵੇਂ ਉਹਦੇ ਵਿਆਹ ਵਾਲੀ ਗੱਲ ਆ ਯਾਰ, ਤੈਨੂੰ ਉਹਨੇ ਕਹਿ ਤਾ ਮੇਲ ਕਰਨ ਨੂੰ, ਤੇ ਕਿੱਡੀ ਘਟੀਆ ਗੱਲ ਆ ਵੀ ਤੂੰ ਚੱਕ ਕੇ ਉਹ ਕਿਤਾਬ 'ਚ ਲਿਖੀ ਜਾਂਦਾ ਹਨਾ ਵੀ ਮੈਨੂੰ ਮੇਲ ਕਰਨੇ ਕਰਨ ਨੂੰ ਸਿੱਧੂ ਨੇ ਫੋਟੋ ਦਿੱਤੀਆਂ ਸੀ। ਇਹੋ ਜਿਹੀਆਂ ਰਵਾਇਤਾਂ ਤੇ ਇੱਕ ਜਿਹੜੇ ਰੀਲਾਂ ਚੱਕ ਕੇ ਕਿਸੇ ਦੀਆਂ ਉੱਤੇ ਬੋਲ ਕੇ ਪਾਉਂਦੇ ਆ, ਉਹ ਰੀਲ 'ਚ ਸਾਰੀ ਸਮਝ ਆਉਂਦੀ ਹੁੰਦੀ ਆ, ਕਈ ਵਾਰੀ ਉਹਦਾ ਮਕਸਦ ਹੀ ਹੋਰ ਹੁੰਦਾ, ਚੱਕ ਕੇ ਕੁਛ ਹੋਰ ਬੋਲ ਦਿੰਦੇ ਆ। ਜੇ ਤਾਂ ਹੈਗਾ ਕੋਈ ਅੰਗਹੀਨ ਬੰਦਾ, ਫੇਰ ਤਾਂ ਚੱਲ ਵਿਚਾਰਾ ਬੈਠਾ ਯਾਰ ਕਮਾਈ ਕਰੀ ਜਾਂਦਾ ਹਨਾ, ਉਹਦੀ ਰੋਟੀ ਤੁਰੀ ਜਾਂਦੀ ਆ। ਯਾਰ ਚੰਗੇ ਭਲੇ ਮੁੰਡੇ ਜਿਹੜੇ ਕੰਮ ਕਰਦੇ ਸੀ ਖੇਤਾਂ 'ਚ ਜਾਂ ਹੋਰ ਆਪਦਾ ਕੰਮ ਕਰਦੇ ਸੀ, ਉਹ ਹੱਡ ਹਰਾਮੀ ਹੋਏ ਪਏ ਆ ਯਾਰ। ਬੈਠੇ ਨਾ ਉਹ ਝੂਠੀਆਂ ਕਹਾਣੀਆਂ ਪਤਾ ਨਹੀਂ ਕਿੱਥੋਂ ਘੜਦੇ ਆ ਕਿੱਥੋਂ ਨਹੀਂ, ਤੇ ਚੱਕ ਚੱਕ ਬੋਲੀ ਜਾਂਦੇ ਆ। ਉਹ ਜਿਹੜਾ ਰੁਝਾਨ ਆ ਨਾ ਉਹ ਮਾੜਾ, ਲੋਕ ਦੂਰ ਹੋ ਜਾਣਗੇ ਇਹ ਤੋਂ। ਟਿਕਟੋਕ ਵਾਂਗੂ ਮੈਨੂੰ ਤਾਂ ਲੱਗਦੀ ਹੈ ਬੰਦ ਹੋ ਜੂਗੀ ਇੱਕ ਦਿਨ ਫੇਸਬੁੱਕ ਵੀ। ਐਵੇਂ ਝੂਠ ਤੇ ਝੂਠ ਯਾਰ। ਹੁਣ ਇੱਕ ਬਾਈ ਦੀ ਮੈਂ ਵੀਡੀਓ ਸੁਣ ਕੇ ਹਟਿਆ, ਅਟੈਚ ਵੀ ਕਰਦਾ ਮੈਂ ਇਹਦੇ ਨਾਲ। ਉਹਨੇ ਮਾਂ ਦੇ ਪੁੱਤ ਨੇ ਕਿਤਾਬ ਲਿਆਂਦੀ ਹੈ ਮੂਸੇ ਵਾਲੇ ਦੀ, ਉਹ 'ਚੋਂ ਪੜ੍ਹ ਪੜ੍ਹ ਬੋਲੀ ਜਾਂਦਾ। ਉਹ ਕਹਿੰਦਾ ਨਾ ਵੀ ਉਹਨਾਂ ਨੇ ਜਾਣ ਕੇ ਉਹਦੀ ਬਾਂਹ 'ਤੇ ਨਿਸ਼ਾਨਾ ਲਾਇਆ, ਵੀ ਉਹਨਾਂ ਨੂੰ ਪਤਾ ਸੀਗਾ, ਉਹਨਾਂ ਨੂੰ ਪਤਾ ਸੀ ਵੀ ਇਹ ਬੰਦਾ ਬਹੁਤ ਮਾਹਿਰ ਆ ਅਸਲੇ ਦਾ। ਮੇਰਾ ਕਹਿਣ ਤੋਂ ਬਾਈ ਭਾਵ ਇਹ ਆ ਵੀ ਜਿਵੇਂ ਟਿਕਟੋਕ ਨਹੀਂ ਬੰਦ ਹੋ ਗਈ, ਜਿਵੇਂ ਲੋਕ ਸਰਕਾਰਾਂ ਦੇ ਖਿਲਾਫ ਜਾਂ ਲੀਡਰਾਂ ਦੇ ਖਿਲਾਫ ਬੋਲਦੇ ਆ, ਹੋ ਸਕਦਾ ਇਹ ਐਪ ਬੰਦ ਹੋ ਜੇ, ਬੈਨ ਹੋ ਜੇ ਆਪਣੇ। ਫਿਰ ਇਹ ਸਾਰੇ ਜਿਹੜੇ ਹੁਣ ਝੂਠ ਮਾਰ ਮਾਰ ਕਮਾਈਆਂ ਕਰਦੇ ਆ, ਸਾਰੇ ਭੁੱਖੇ ਮਰਨਗੇ। ਯਾਰ ਤੁਸੀਂ ਵਧੀਆ ਕੰਮ ਕਰੋ, ਵਧੀਆ ਐਪ ਆ, ਜਾਣੀ ਕਿ ਇਹੋ ਜਿਹਾ ਵਧੀਆ ਪਲੇਟਫਾਰਮ ਆ ਨਾ, ਇੱਕ ਦੋ ਵਾਰੀ ਤਾਂ ਸਰਕਾਰ ਝੁਕਾਤੀ, ਤੁਸੀਂ ਵੇਖਿਆ ਹੀ ਜਿਹੜੇ। ਹੁਣ ਕੀ ਹੋਇਆ, ਹੁਣ ਜਿਹੜੇ ਚੰਗੇ ਜਾਂ ਸਿਆਣੇ ਬੰਦੇ ਆ ਨਾ, ਉਹ ਆਉਣੋਂ ਹਟ ਗਏ, ਇਹ ਤੋਂ ਦੂਰੀ ਬਣਾ ਗਏ, ਕਿਉਂਕਿ ਜਦੋਂ ਅਗਲਾ ਵੇਖਦਾ, ਅਗਲੇ ਨੂੰ ਪਤਾ ਲੱਗਦਾ ਯਾਰ ਝੂਠ ਮਾਰੀ ਜਾਂਦਾ ਤੇ ਇਹਦੇ ਨਾਲ ਨੈਗੇਟਿਵਿਟੀ ਪੈਦਾ ਹੁੰਦੀ ਹੈ। ਅਗਲਾ ਕਹਿੰਦਾ ਦਫਾ ਕਰ ਯਾਰ, ਇਹ ਤੋਂ ਲੈਣਾ ਕੀ ਆ। ਆਪ ਹੀ ਨਹੀਂ ਕਈ ਵਾਰੀ ਪਤਾ ਲੱਗ ਜੇ ਨਾ, ਮੂਹਰੇ ਆ ਜੇ ਤੇ ਪਹਿਲਾਂ ਹੀ ਪਤਾ ਲੱਗ ਜਾਂਦਾ ਵੀ ਆਹ ਫੇਕ ਬਣਾਈ ਉਹਨੇ, ਤੇ ਉਦੋਂ ਹੀ ਕਹਿ ਦਈਦਾ ਦਫਾ ਕਰ ਯਾਰ, ਵੇਖਣ ਨੂੰ ਜੀਅ ਨਹੀਂ ਕਰਦਾ। ਚੱਲ ਆਹ ਪੇਜ ਜਿਹਾ ਬਣਾਇਆ ਸੀ, ਇਹਨੂੰ ਚੱਲਦਾ ਰੱਖਣ ਦੀ ਖਾਤਰ ਮੈਂ ਤੇ ਢਿੱਲੋਂ ਬਣਾਈ ਜਾਂਦੇ ਹਾਂ। ਤੇ ਉਹਦੀ ਸੁਣ ਲਾ, ਉਹ ਕਹਿੰਦਾ ਨਾ, ਕਹਿੰਦਾ ਵੀ ਉਹਨਾਂ ਨੇ ਨਿਸ਼ਾਨਾ ਜਾਣ ਕੇ ਲਾਇਆ ਪਹਿਲਾਂ ਉਹਦੀ ਬਾਂਹ 'ਤੇ ਵੀ ਅਸਲੇ ਦਾ ਮਾਹਰ ਆ। ਹਾਂ, ਸਿੱਧੂ ਅਸਲੇ ਦਾ ਮਾਹਰ ਸੀ, ਕੋਈ ਸ਼ੱਕ ਨਹੀਂ ਇਹਦੇ 'ਚ।
ਸਿੱਧੂ ਅਸਲੇ ਦਾ ਮਾਹਰ ਸੀਗਾ, ਪਰ ਯਾਰ ਸਿੱਧੂ ਸੀਗਾ ਉਹਨਾਂ ਤੋਂ ਉੱਚਾ, ਉਹਨਾਂ ਦੀ ਕਾਰ ਸੀਗੀ ਨੀਵੀਂ, ਥਾਰ ਉੱਚੀ ਹੁੰਦੀ ਹੈ। ਸਿੱਧੂ ਨੇ ਉਹ ਬਾਹਰ ਨਾ ਉਹ ਬਾਂਹ ਨਾਲ ਨਾ, ਆਹ ਤਾਂ ਖੱਬੀ ਬਾਂਹ ਮੇਰੀ, ਉਹ ਬਾਂਹ ਨਾਲ ਸਿੱਧੂ ਨੇ ਪਿਸਟਲ ਕੱਢਿਆ ਸੀ ਆਪਦਾ। ਪਿਸਟਲ ਕੱਢ ਕੇ ਜਦੋਂ ਫਾਇਰ ਕਰਨ ਲੱਗਿਆ ਉਹਨਾਂ 'ਤੇ, ਤੇ ਬਾਂਹ ਤਾਂ ਬਾਹਰ ਆਉਣੀ ਸੀ, ਬਾਂਹ ਉਹਨਾਂ ਦੇ ਸਾਹਮਣੇ ਆ ਗਈ ਜਦੋਂ ਬਾਹਰ ਕੱਢ। ਗਲਤ ਉਹਨੇ ਡਰਾਉਣ ਦੇ ਮਕਸਦ ਨਾਲ ਉਹਨਾਂ 'ਤੇ ਫਾਇਰ ਮਾਰਤਾ। ਉਹਨਾਂ ਨੇ ਥੱਲਿਓਂ ਮਾਰਿਆ ਫਾਇਰ ਤੇ ਉਹ ਕੁਦਰਤੀ ਉਹਦੀ ਬਾਂਹ 'ਚ ਲੱਗ ਗਿਆ, ਜਿਹੜਾ ਉਹਦੇ ਵਾਸਤੇ ਵਿਚਾਰੇ ਵਾਸਤੇ ਘਾਟੇਵੰਦ ਸਿੱਧ ਹੋਇਆ। ਨਹੀਂ ਉਹ ਮੁਕਾਬਲਾ ਹੋਰ ਕਰਦਾ ਹੈ ਨਾ। ਪੰਤਾਲੀ ਬੋਰ ਵਧੀਆ ਪਿਸਟਲ ਆ, ਕੋਈ ਇਹੋ ਜਿਹੀ ਗੱਲ ਨਹੀਂ ਸੀਗੀ। ਉਹਨਾਂ ਨੇ ਨਿਸ਼ਾਨਾ ਬਾਂਹ 'ਤੇ ਲਾਇਆ, ਜੇ ਕੀਤਾ ਉਹ ਕੀਤਾ, ਇਹੋ ਜਿਹਾ ਤਾਂ ਮੌਕਾ ਹੀ ਨਹੀਂ ਸੀ ਉਦੋਂ। ਟਾਈਮ ਹੀ ਬਹੁਤ ਥੋੜ੍ਹਾ ਲੱਗਿਆ, ਅੱਧੇ ਮਿੰਟ 'ਚ ਤਾਂ ਕਿ ਪੌਣੇ ਮਿੰਟ 'ਚ ਉਹਨਾਂ ਨੇ ਸਾਰੀ ਕਾਰਵਾਈ ਪਾਤੀ। ਉਹ ਕੁਦਰਤੀ ਉਹਦੀ ਬਾਂਹ ਸਾਹਮਣੇ ਆ ਗਈ ਜਦੋਂ ਉਹਨੇ ਪਿਸਟਲ ਉਹਨਾਂ ਨਹੀਂ ਕੀਤਾ ਜਾਂ ਫਾਇਰ ਕੀਤਾ, ਉਹਨੂੰ ਬਾਹਰ ਕੱਢਣੀ ਪਈ। ਅਤੇ ਉਹਨਾਂ ਨੇ ਜਦੋਂ ਫਾਇਰ ਮਾਰਿਆ, ਕਹਿਰਾ ਫਾਇਰ ਮਾਰਿਆ ਪਹਿਲਾਂ ਉਹਨਾਂ ਨੇ, ਅਤੇ ਉਹਦੀ ਕਿਤੇ ਕੁਦਰਤੀ ਕੂਹਣੀ 'ਤੇ ਲੱਗ ਗਿਆ। ਕੂਹਣੀ 'ਤੇ ਲੱਗਣ ਕਾਰਨ ਉਹ ਨਕਾਰਾ ਹੋ ਗਈ ਬਾਂਹ। ਯਾਰ ਇੰਨਾ ਕੁ ਤਾਂ ਦਿਮਾਗ ਕੰਮ ਕਰਦਾ ਹੀ ਆ। ਉਹੀ ਤੁਸੀਂ ਗੱਲ ਵਧਾ ਵਧਾ ਕੇ ਆਪਦੇ ਕੋਲੋਂ, ਮੈਂ ਅਟੈਚ ਕਰਦਾ ਵੀਡੀਓ ਨਾਲ। ਉਹ ਤਾਂ ਇੱਕ ਉਦਾਹਰਨ ਆ ਯਾਰ, ਹੋਰ ਬਹੁਤ ਆ। ਹੁਣ ਇੱਕ ਸਮਾਜ ਸੇਵੀ ਤੇ ਇੱਕ ਮਾੜੀਆਂ ਮੋਟੀਆਂ ਫਿਲਮਾਂ ਕਰਦਾ, ਉਹ ਇੱਕ ਨਾ ਕਹਿੰਦਾ ਕਿ ਤੇਰਾ ਦੂਜਾ ਵਿਆਹ। ਉਹ ਯਾਰ ਐਡਾ ਕਮੀਨਾ ਸਾਹਸ ਦੇ ਕਰਕੇ ਕਹਿੰਦਾ ਹਾਂ ਮੇਰਾ ਦੂਜਾ ਵਿਆਹ। ਯਾਰ ਔਰਤ ਆ, ਔਰਤ ਦੇ ਰੂਪ ਹੁੰਦੇ ਆ। ਆ ਸਾਡੀ ਭੈਣ ਦੇ ਰੂਪ 'ਚ ਵੀ ਔਰਤ ਆ, ਸਾਡੀ ਮਾਂ ਦੇ ਰੂਪ 'ਚ ਵੀ ਔਰਤ ਆ, ਕਿੰਨੇ ਰਿਸ਼ਤੇ ਆ। ਸਾਡੀ ਭੂਆ ਮਾਸੀ ਉਹ ਵੀ ਔਰਤ ਹੀ ਆ। ਯਾਰ ਤੁਸੀਂ ਇੰਨਾ ਕਮੀਨਾ ਹਾਸੇ, ਇਹੋ ਜਿਹੀਆਂ ਚੀਜ਼ਾਂ ਕਰਕੇ ਮੇਰੇ ਹਿਸਾਬ ਨਾਲ ਨਾ ਲੋਕ ਇਹਨੂੰ ਵੇਖਣੋਂ ਹੀ ਹਟ ਜਾਣਗੇ। ਜਿਹੜਾ ਸਿਆਣਾ ਬੰਦਾ ਉਹ ਹੋਣੀ ਪਾਸੇ ਆ ਤੋਂ। ਬਾਈ ਦੁੱਖ ਹੁੰਦਾ ਯਾਰ, ਸਿਰਫ ਵਿਊ ਲੈਣ ਦੇ ਕਰਕੇ ਯਾਰ ਕਮਾਈ ਤੁਸੀਂ ਕਿੱਥੇ ਲੈ ਕੇ ਜਾਣੀ ਆ। ਝੂਠ ਮਾਰ ਮਾਰ ਤੁਸੀਂ ਊਂ ਹੀ ਬੋਲੀ ਜਾਂਦੇ ਬਿਨਾਂ ਗੱਲਬਾਤ ਤੋਂ। ਉੱਥੇ ਨਾ ਤਾਂ ਨਿਸ਼ਾਨੇ ਦਾ ਟਾਈਮ ਸੀਗਾ ਅਤੇ ਨਾ ਹੀ ਕੋਈ ਉਹਨਾਂ ਨੂੰ ਐਂ ਸੀਗਾ ਵੀ ਇਹਦੀ ਬਾਂਹ 'ਤੇ ਮਾਰ ਗਏ, ਐਂ ਕਰ ਦੂ, ਜੇ ਕਰ ਦੂ। ਠੀਕ ਆ, ਸਿੱਧੂ ਬੰਦਾ ਘੈਂਟ ਸੀਗਾ, ਪਰ ਯਾਰ ਤੁਸੀਂ ਝੂਠ ਤਾਂ ਨਾ ਮਾਰੋ। ਉਹਨਾਂ ਨੇ ਉਹਨਾਂ ਦੀ ਕਾਰ ਸੀਗੀ ਨੀਵੀਂ, ਨੀਵੇਂ ਨੀਵੇਂ ਉਹਨਾਂ ਨੇ ਫਾਇਰ ਮਾਰਿਆ ਤਾਂ ਉਹਨੂੰ, ਉਹਦੀ ਕੂਹਣੀ ਸੀਗੀ ਬਾਹਰ, ਕਿਉਂਕਿ ਉਹਨੇ ਫਾਇਰ ਕੀਤਾ ਸੀ ਉਹਨਾਂ 'ਤੇ। ਉਹ ਪਿਸਟਲ ਵਾਲੀ ਪਿਸਟਲ ਵਾਲਾ ਹੱਥ ਸੀਗਾ ਉਹਦਾ ਸੱਜਾ, ਜਦੋਂ ਫਾਇਰ ਮਾਰਿਆ ਉਹ ਕੁਦਰਤੀ ਕਿਤੇ ਕੂਹਣੀ 'ਤੇ ਵੱਜ ਗਿਆ। ਅਤੇ ਯਾਰ ਤੁਸੀਂ ਹੋਰ ਹੀ ਮਾਰੀ ਜਾਂਦੇ ਆ। ਇਹ ਤਾਂ ਇੱਕ ਉਦਾਹਰਨ ਆ, ਬਹੁਤ ਗਲਤ ਹੋ ਰਿਹਾ, ਬਹੁਤ ਬਿਨਾਂ ਗੱਲਬਾਤ ਤੋਂ ਨਾ। ਹੁਣ ਸਿੱਧੂ ਦਾ ਗਾਣਾ ਆਇਆ, ਇੱਕ ਬਾਹਰ ਰਹਿੰਦਾ ਪਤਾ ਨਹੀਂ ਜਗਦੀਪ ਰੰਧਾਵਾ ਵੱਜਦਾ ਉਹ। ਆਹ ਰੰਧਾਵਾ ਨਹੀਂ, ਆਪਣੇ ਵਾਲਾ ਰੰਧਾਵਾ ਨਹੀਂ, ਇਹ ਤਾਂ ਵਿਚਾਰਾ ਦੇਸੀ JATT ਆ, ਇਹ ਨਹੀਂ ਕਿਸੇ ਨਾਲ। ਉਹਦੇ ਨਾ ਸੌ ਸੌ ਦੋ ਦੋ ਸੌ ਵਿਊ ਆ। ਇੱਕ ਨਾ ਉਹਦੇ 'ਚ ਇੱਕ ਵੀਡੀਓ 'ਚ ਭਕਾਈ ਮਾਰਤੀ ਉਹਨੇ, ਕਹਿੰਦਾ ਵੀ ਜਿਹੜਾ ਗਾਣਾ ਏ ਆਈ ਨਾਲ ਤਿਆਰ ਕੀਤਾ ਸਾਰਾ, ਉਹਦਾ ਯਾਨੀ ਕਿ ਅੱਸੀ ਨੱਬੇ ਹਜ਼ਾਰ ਵਿਊ ਆਇਆ ਪਿਆ। ਐਉਂ ਲੋਕ ਝੂਠ ਮਾਰਦੇ ਆ। ਉਹਨਾਂ ਨੂੰ ਐਂ ਵੀ ਯਾਰ ਝੂਠ ਮਾਰ ਕੇ ਜੇ ਵਿਊ ਆਉਂਦੇ ਤੇ ਮਾਰੀ ਚਲੋ, ਪਰ ਲੰਮਾ ਨਹੀਂ ਸੋਚਦੇ ਵੀ ਯਾਰ ਵੀ ਐਡਾ ਵਧੀਆ ਪਲੇਟਫਾਰਮ ਆ, ਅਸੀਂ ਇਹਦੀ ਜੜ ਕੱਢ ਰਹੇ ਹਾਂ, ਲੋਕ ਇਹਨੂੰ ਵੇਖਣੋਂ ਹਟ ਜਾਣਗੇ। ਆਹ ਸਿੱਧੂ ਦੀ ਵਿਚਾਰੇ ਦੀ ਸੀਗੀ ਕਟੀ। ਯਾਰ ਤੁਸੀਂ ਉਹ ਗੱਲ ਨੂੰ ਐਵੇਂ ਬਿਨਾਂ ਗੱਲ ਤੋਂ ਵਿਊ ਲੈਣ ਦੇ ਕਰਕੇ ਦੁੱਖ ਆਉਂਦਾ ਇਹੋ ਜਿਹੀਆਂ ਵੀਡੀਓ ਵੇਖ ਕੇ। ਦੁੱਖ ਇਹ ਆ ਵੀ ਚੱਲ ਤੁਸੀਂ ਕਮਾਈ ਕਰੀ ਚਲੋ, ਪਰ ਯਾਰ ਐਡਾ ਵਧੀਆ ਪਲੇਟਫਾਰਮ ਤੁਸੀਂ ਲੋਕਾਂ ਨੂੰ ਦੂਰ ਕਰ ਰਹੇ ਹੋ ਉਹਦੇ ਤੋਂ। ਜਿਹੜਾ ਸਿਆਣਾ ਬੰਦਾ ਨਾ, ਉਹ ਫੇਸਬੁੱਕ ਨਹੀਂ ਵੇਖਦਾ, ਅਗਲਾ ਕਹਿੰਦਾ ਯਾਰ ਇਹ 'ਤੇ ਤਾਂ ਭਕਾਈ ਆ। ਫੇਸਬੁੱਕ 'ਤੇ ਉਹ ਲੋਕ ਰਹਿ ਗਏ ਜਾਂ ਤਾਂ ਜਿਵੇਂ ਸਾਡੇ ਵਰਗੇ ਪੇਜ ਚਲਾਉਂਦੇ ਆ, ਉਹ ਵੇਖ ਵੂਖ ਲੈਂਦੇ ਆ, ਜਾਂ ਜਿਹੜੇ ਨਵੇਂ ਮੁੰਡੇ ਆ, ਜਾਂ ਜਿਹੜੇ ਸਟਰਗਲ ਕਰ ਰਹੇ ਆ, ਅਗਲਾ ਕਹਿੰਦਾ ਯਾਰ ਪੇਜ ਬਣਾ ਕੇ ਆਪਾਂ ਕਮਾਈ ਕਰਾਂਗੇ। ਇਹੋ ਜਿਹਾ ਕੁਛ ਰਹਿ ਗਿਆ ਆ। ਮੈਂ ਵੀਡੀਓ ਅਟੈਚ ਕਰਦਾ, ਤੁਸੀਂ ਸੁਣਿਓ ਬਾਈ ਦੀ ਗੱਲ। ਇੰਨਾ ਨਾ ਤਾਂ ਸਿੱਧੂ ਕੋਲੇ ਟਾਈਮ ਸੀ, ਨਾ ਉਹਨਾਂ ਕੋਲੇ ਟਾਈਮ ਸੀ ਜਿਹੜੇ ਆਏ ਸੀਗੇ। ਉਹਨੇ ਬਾਂਹ ਬਾਹਰ ਕੱਢ ਕੇ ਫਾਇਰ ਮਾਰਿਆ ਉਹਨਾਂ 'ਤੇ, ਉਹਨਾਂ ਨੇ ਮੂਹਰੋਂ ਫਾਇਰ ਮਾਰਿਆ ਤੇ ਕੂਹਣੀ 'ਤੇ ਫਾਇਰ ਵੱਜ ਗਿਆ ਉਹਦੇ, ਬਾਂਹ ਝਾੜਤੀ। ਮੰਨ ਲਾ ਬੰਦਾ ਲੇਖਕ ਆ ਕੋਈ, ਹੈ ਨਾ, ਉਹ ਜਿਹਾ ਬੰਦਾ ਫੇਸਬੁੱਕ 'ਤੇ ਆ ਗਿਆ, ਉਹ ਤਾਂ ਕੱਟ ਵੀ ਜਾਊ। ਇਹਨਾਂ ਦੇ ਤਾਂ ਪੱਲੇ ਹੀ ਕੁਛ ਨਹੀਂ ਯਾਰ, ਇਹਨਾਂ ਕੋਲੇ ਝੂਠ ਆ ਇਕੱਲੇ। ਜਿਵੇਂ ਹੁਣ ਬੇਰੁਜ਼ਗਾਰ ਮੁੰਡੇ ਚੈਨਲਾਂ ਨਹੀਂ, ਚੈਨਲ ਨਹੀਂ ਖਬਰਾਂ ਵਾਲੇ, ਉਹਨਾਂ 'ਤੇ ਲੱਗੇ ਵੇ ਆ, ਉਹਨਾਂ ਕੋਲੇ ਕੁਛ ਵੀ ਨਹੀਂ ਕਰਨ ਨੂੰ। ਬੰਦਾ ਪੜ੍ਹਿਆ ਲਿਖਿਆ ਹੋਵੇ ਜਾਂ ਉਹਦਾ ਜਿਹੜਾ ਗਿਆਨ ਨਿਵਿਆਉਂਦਾ ਰਹਿੰਦਾ ਹੈ ਨਾ, ਉਹ ਬੰਦਾ ਕੱਟ ਸਕਦਾ ਫੇਸਬੁੱਕ 'ਤੇ, ਜਾਂ ਬੰਦਾ ਕਲਾਕਾਰ ਹੋਵੇ ਉਹ ਕੱਟ ਸਕਦਾ। ਯਾਰ ਤੁਸੀਂ ਸਿਰਫ ਪੈਸੇ ਕਮਾਉਣ ਦੇ ਕਰਕੇ ਕੀ ਕੁਛ ਕਰੀ ਜਾਂਦੇ ਇਹਦੇ 'ਤੇ। ਬਹੁਤ ਵਧੀਆ ਪਲੇਟਫਾਰਮ ਸੀਗਾ, ਜੜ ਕੱਢ ਕੇ ਰੱਖਤੀ ਇਹਦੀ। ਹੋ ਸਕਦਾ ਮੇਰੀ ਗੱਲ ਕਈਆਂ ਨੂੰ ਝੂਠ ਲੱਗੇ, ਪਰ ਤੁਸੀਂ ਵੇਖਿਓ ਵੀ ਜਿਵੇਂ ਟਿਕਟੋਕ ਬੰਦ ਹੋਈ ਆ ਨਾ, ਇਹ ਬੰਦ ਹੋ ਜੂਗੀ ਇੱਕ ਦਿਨ, ਫਿਰ ਤੁਸੀਂ ਕਮਾਈ ਕਿੱਥੋਂ ਕਰ ਲਓਗੇ? ਇਹਦੇ ਕਰਕੇ ਨਾ ਸਹਿਜੇ ਸਹਿਜੇ ਜਿੰਨਾ ਕੁ ਤੁਹਾਨੂੰ ਕੰਮ ਆਉਂਦਾ ਉਨਾ ਕੁ ਕਰ ਲਓ, ਐਂ ਜਲੂਸ ਨਾ ਕੱਢੋ ਇਹਦਾ। ਜਦੋਂ ਕੋਈ ਵੇਖਣ ਵਾਲਾ ਹੀ ਨਾ ਰਿਹਾ ਇੱਥੇ, ਤੇਰੇ ਮੇਰੇ ਵਰਗੇ ਰਹਿ ਜਾਣਗੇ ਜਿਨ੍ਹਾਂ ਦੇ ਆਪਦੇ ਪੇਜ ਬਣੇ ਆ। ਫਿਰ ਹੁਣ ਹੀ ਘਟੇ ਵੇ ਆ ਲੋਕ, ਜਿਹੜਿਆਂ ਦੇ ਜਿਹੜੇ ਚਲਾਉਂਦੇ ਆ ਨਾ ਪੇਜ ਵਗੈਰਾ, ਉਹਨਾਂ ਨੂੰ ਪਤਾ ਲੋਕ ਘੱਟ ਗਏ ਆ ਇਹਦੇ 'ਤੇ। ਅਗਲਾ ਕਹਿੰਦਾ ਯਾਰ ਇੱਥੇ ਹੈ ਹੀ ਕੁਛ ਨਹੀਂ। ਕਿਸੇ ਟਾਈਮ ਜਦੋਂ ਆਏ ਸੀ ਨਾ, ਉਦੋਂ ਵਧੀਆ ਮਾਹੌਲ ਹੁੰਦਾ ਸੀ ਇੱਥੇ, ਪੇਜ ਥੋੜ੍ਹੇ ਸੀ, ਉਹ ਢਿੱਲੋਂ ਬਠਿੰਡੇ ਵਾਲੇ ਵਰਗੇ ਉਹਨਾਂ ਦੇ ਪੇਜ ਸੀ ਅਤੇ ਉਹ ਕੰਮ ਵੀ ਵਧੀਆ ਕਰਦੇ ਸੀ। ਹੁਣ ਵੀ ਉਹ ਬਾਈ ਹਰਿੰਦਰ ਭੁੱਲਰ ਆ, ਉਹਦੀਆਂ ਫਿਲਮਾਂ ਵੇਖਿਓ, ਲਘੂ ਫਿਲਮਾਂ ਬਣਾਉਂਦਾ ਉਹ, ਬਹੁਤ ਵਧੀਆ ਵੇਖਣ ਵਾਲੀਆਂ ਹੁੰਦੀਆਂ।